ਕਹਿੰਦਾ, ਜੰਗਾਲ ਨਾਲੋਂ ਭੈੜੀ ਜੰਗ, ਇਹਨੇ ਨਾਸ਼ ਕਰਦੇ ਰਹਿਣਾ ਏ। ਜੰਗਾਲ ਨਾਲੋਂ ਭੈੜੀ ਜੰਗ, ਇਹਨੇ ਨਾਸ਼ ਕਰਦੇ ਰਹਿਣਾ ਏ। ਦੋਨੋਂ ਮੁਲਕਾਂ ਦੀਆਂ ਰੋਣੀਆਂ ਮਾਵਾਂ, ਸਰਕਾਰਾਂ ਦਾ ਕੀ ਜਾਣਾ ਏ। ਦੋਨੋਂ ਮੁਲਕਾਂ ਦੀਆਂ ਰੋਣੀਆਂ ਮਾਵਾਂ, ਸਰਕਾਰਾਂ ਦਾ ਕੀ ਜਾਣਾ ਏ। ਇੱਥੇ ਆਮ ਘਰਾਂ ਦੇ ਹੁੰਦੇ ਭਰਤੀ, ਤਕੜੇ ਘਰ ਦਾ ਮੂੰਹ ਕੋਈ ਕਰਦਾ ਨਹੀਂ। ਇੱਥੇ ਆਮ ਘਰਾਂ ਦੇ ਹੁੰਦੇ ਭਰਤੀ, ਤਕੜੇ ਘਰ ਦਾ ਮੂੰਹ ਕੋਈ ਕਰਦਾ ਨਹੀਂ। ਸਿਆਸੀਆਂ ਦੇ ਮੁੰਡੇ ਖੜ੍ਹੇ ਹੋਣ ਬਾਰਡਰ ਤੇ, ਛੇਤੀ ਜੰਗ ਦਾ ਐਲਾਨ ਕੋਈ ਕਰਦਾ ਨਹੀਂ। ਸਿਆਸੀਆਂ ਦੇ ਮੁੰਡੇ ਖੜ੍ਹੇ ਹੋਣ ਬਾਰਡਰ ਤੇ, ਛੇਤੀ ਜੰਗ ਦਾ ਐਲਾਨ ਕੋਈ ਕਰਦਾ ਨਹੀਂ। ਸ਼ਹੀਦ ਮਾਵਾਂ ਦੇ ਪੁੱਤ ਹੋ ਜਾਂਦੇ, ਛਾਤੀ ਗੋਲੀ ਵਾਂਗੂੰ ਚੀਰ ਜਾਂਦੇ। ਸ਼ਹੀਦ ਮਾਵਾਂ ਦੇ ਪੁੱਤ ਹੋ ਜਾਂਦੇ, ਛਾਤੀ ਗੋਲੀ ਵਾਂਗੂੰ ਚੀਰ ਜਾਂਦੇ। ਹੁਕਮਰਾਨਾਂ ਹੁਕਮ ਦੇਣਾ ਸੌਖਾ, ਹੁਕਮਰਾਨਾਂ ਹੁਕਮ ਦੇਣਾ ਸੌਖਾ, ਬੰਨ੍ਹ ਜੰਗ ਦੀ ਤਾਰੀਖ ਜਾਂਦੇ। ਉਹ ਵੀ ਕਿਸੇ ਦੇ ਪੁੱਤ ਨੇ, ਬਾਰੂਦ ਨਾਲ ਮੂੰਹ ਕਾਲੇ ਹੁੰਦੇ। ਉਹ ਵੀ ਕਿਸੇ ਦੇ ਪੁੱਤ ਨੇ, ਬਾਰੂਦ ਨਾਲ ਮੂੰਹ ਕਾਲੇ ਹੁੰਦੇ। ਘਾੜੇ ਦੇ ਸਪੀਚਾਂ ਸਿਆਸਤ ਚਮਕਾਉਂਦੇ, ਦੇਖ ਸੰਦੂਖੜੀ ਦੁਆਲੇ ਹੁੰਦੇ। ਘਾੜੇ ਦੇ ਸਪੀਚਾਂ ਸਿਆਸਤ ਚਮਕਾਉਂਦੇ, ਦੇਖ ਸੰਦੂਖੜੀ ਦੁਆਲੇ ਹੁੰਦੇ। ਹੋਰ ਪਤਾ ਨਹੀਂ ਕੀ ਜਾਲ ਵਿਛਾਈ ਬੈਠੇ, ਅੰਦਰੋਂ ਅੰਦਰੀ ਘਾਤ ਲਗਾਈ ਬੈਠੇ। ਹੋਰ ਪਤਾ ਨਹੀਂ ਕੀ ਜਾਲ ਵਿਛਾਈ ਬੈਠੇ, ਅੰਦਰੋਂ ਅੰਦਰੀ ਘਾਤ ਲਗਾਈ ਬੈਠੇ। ਆਪੇ ਦੇ ਵਿੱਚ ਐ ਸਾਰੀ ਸਮਝ, ਆਪੇ ਦੇ ਵਿੱਚ ਐ ਸਾਰੀ ਸਮਝ, ਪਾਇਆ ਬੇਈਮਾਨੀ ਦਾ ਬਾਣਾ ਏ। ਦੋਨੋਂ ਮੁਲਕਾਂ ਦੀਆਂ ਰੋਣੀਆਂ ਮਾਵਾਂ, ਸਰਕਾਰਾਂ ਦਾ ਕੀ ਜਾਣਾ ਏ। ਦੋਨੋਂ ਮੁਲਕਾਂ ਦੀਆਂ ਰੋਣੀਆਂ ਮਾਵਾਂ, ਸਰਕਾਰਾਂ ਦਾ ਕੀ ਜਾਣਾ ਏ, ਸਰਕਾਰਾਂ ਦਾ ਕੀ ਜਾਣਾ ਏ।